ਮੈਂ ਜੋਗਿੰਦਰ ਉਮਰਾਲਾ, ਸੰਸਥਾਪਕ ਦਸਵੰਧ ਫਾਊਂਡੇਸ਼ਨ ਬਟਾਲਾ ਵੱਲੋਂ ਅੱਜ ਤੀਸਰਾ ਮਹਾਂਦਾਨ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਉਹਨਾਂ ਦਾ ਹੜ੍ਹ ਆ ਗਿਆ ਵਾ ਕਿ ਹਰ ਇੱਕ ਨੌਜਵਾਨ ਕਹਿ ਰਿਹਾ ਕਿ ਪਹਿਲਾਂ ਮੇਰੀ ਵਾਰੀ ਲਾਓ ਖੂਨਦਾਨ ਕਰਨ ਦੀ, ਪਹਿਲਾਂ ਮੇਰੀ ਵਾਰੀ ਲਾਓ। ਔਰ ਇਸ ਨੂੰ ਦੇਖ ਕੇ ਅਸੀਂ ਸਮਝਦੇ ਹਾਂ ਕਿ ਵਾਕਈ ਹੀ ਨੌਜਵਾਨ ਜਿਹੜੇ ਨੇ, ਉਹ ਆਪਣੇ ਦੇਸ਼ ਵਾਸਤੇ, ਆਪਣੇ ਪੰਜਾਬ ਵਾਸਤੇ ਔਰ ਆਪਣੇ ਲੋਕਾਂ ਵਾਸਤੇ ਹਰ ਤਰ੍ਹਾਂ ਦਾ ਦਾਨ ਕਰਨ ਨੂੰ ਤਿਆਰ ਨੇ।
ਹੁਣ ਤੱਕ ਕਿੰਨੇ ਯੂਨਿਟ ਹੋ ਚੁੱਕੇ ਜੀ?
ਹੁਣ ਤੱਕ ਸੱਠ ਯੂਨਿਟ ਹੋ ਗਏ ਨੇ। ਸਾਡਾ ਇੱਕ ਸੌ ਪੰਜਾਹ ਯੂਨਿਟ ਦਾ ਟੀਚਾ ਵਾ।
ਕਹਿਣਾ ਚਾਹੁੰਦਾ ਕਿ ਜਿਹੜੀ ਵੀ ਆ ਲੋਕ ਭਲਾਈ ਹੈ, ਇੱਕ ਬਲੱਡ ਦਾਨ ਸਭ ਤੋਂ ਵੱਡਾ ਦਾਨ ਹੈ। ਤੁਸੀਂ ਪੈਸੇ ਦੀ ਜਿੰਨੀ ਮਰਜ਼ੀ ਕਿਸੇ ਦੀ ਮਦਦ ਕਰੋ, ਜਿਹੜੀਆਂ ਚੀਜ਼ਾਂ ਜੋ ਬਲੱਡ ਨੇ ਕਿਸੇ ਨੂੰ ਜ਼ਿੰਦਗੀ ਪ੍ਰੋਵਾਈਡ ਕਰਨੀ ਆ, ਉਹ ਪੈਸੇ ਨਾਲ ਤੇ ਦੂਜੀਆਂ ਚੀਜ਼ਾਂ ਨਾਲ ਨਹੀਂ ਹੋ ਸਕਦੀ। ਵੱਧ ਤੋਂ ਵੱਧ ਲੋਕਾਂ ਨੂੰ ਇਸ ਵਿੱਚ ਅੱਗੇ ਆ ਕੇ ਤੇ ਬਲੱਡ ਡੋਨੇਟ ਕਰਨਾ ਚਾਹੀਦਾ ਹੈ। ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ ਤੇ ਜ਼ਿੰਦਗੀ ਬਹੁਤ ਕੀਮਤੀ ਹੈ। ਉਹਨੂੰ ਜਿੰਨੇ ਜਿੰਨੀ ਲੋਕਾਂ ਤੱਕ ਸਾਡਾ ਆ ਵਿਚਾਰ ਜਾਂਦੇ ਆ, ਉਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਬਲੱਡ ਡੋਨੇਟ ਕਰਨ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਡੇ ਸਰੀਰ ਨੂੰ ਸਿਰਫ ਇੱਕ ਦੋ ਪਰਸੈਂਟ ਇੱਕ ਦੋ ਦਿਨ ਦੀ ਵੀਕਨੈਸ ਹੁੰਦੀ ਹੈ, ਉਹਦੇ ਬਾਅਦ ਇਹ ਕਮਜ਼ੋਰੀ ਵੀ ਖਤਮ ਹੋ ਜਾਂਦੀ ਹੈ।
ਪਹਿਲਾਂ ਕਦੀ ਤੁਸੀਂ ਬਲੱਡ ਡੋਨੇਟ ਕੀਤਾ?
ਹਾਂਜੀ, ਛੇ ਸੱਤ ਵਾਰੀ ਕਰ ਚੁੱਕਿਆ ਮੈਂ ਸਾਹਿਬ ਜੀ, ਹਾਂਜੀ।
ਜੀ, ਸਭ ਤੋਂ ਪਹਿਲਾਂ ਮੈਂ ਦਸਵੰਧ ਫਾਊਂਡੇਸ਼ਨ ਬਟਾਲਾ ਵੱਲ ਪੂਰੀ ਫਾਊਂਡੇਸ਼ਨ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਇਹਨਾਂ ਦਾ ਤੀਸਰਾ ਉਪਰਾਲਾ ਇਹ ਵਾਲਾ, ਬਹੁਤ ਹੀ ਜ਼ੋਰਾਂ ਸ਼ੋਰਾਂ ਚ। ਲਾਸਟ ਟਾਈਮ ਇਹਨਾਂ ਨੇ ਡੇਢ ਸੌ ਜਿਹੜੇ ਬਲੱਡ ਡੋਨੇਸ਼ਨ ਸੀ, ਪ੍ਰੋਪਰ ਜਿਹੜੇ ਮੇਨ ਮੇਨ ਮੈਂਬਰ ਸੀ, ਉਹਨਾਂ ਨੇ ਡੇਢ ਸੌ ਬਲੱਡ ਡੋਨੇਟ ਕੀਤੇ। ਇਸ ਵਾਰ ਵੀ ਇਹਨਾਂ ਦੇ ਸੌ ਪਲੱਸ ਜਾ ਰਹੇ ਨੇ। ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਐਮਐਲਏ ਬਟਾਲੇ, ਉਹਨਾਂ ਨੇ ਆਪ ਪਹੁੰਚਣਾ ਸੀ। ਉਹਨਾਂ ਦਾ ਥੋੜਾ ਜਿਹਾ ਸ਼ਡਿਊਲ ਬਿਜ਼ੀ ਹੋਣ ਦੇ ਨਾਲ, ਲੁਧਿਆਣੇ ਇਲੈਕਸ਼ਨ ਦੇ ਨਾਲ ਉਹ ਨਹੀਂ ਪਹੁੰਚ ਪਾਏ। ਉਹਨਾਂ ਦੀ ਹਾਜ਼ਰੀ ਅਸੀਂ ਇਹ ਲਵਾਉਣ ਆਏ ਆ। ਇਹਨਾਂ ਦੇ ਚੇਅਰਪਰਸਨ ਨੂੰ, ਇਹਨਾਂ ਦੇ ਸੈਕਟਰੀਜ਼ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ। ਔਰ ਜੋ ਮੇਨ ਇਹਨਾਂ ਦੀ ਸਪੋਰਟ ਆਲਵੇਜ਼ ਰਹੀ ਆ, ਉਹ ਸਾਡੇ ਭਰਾ ਰਜੀਵ ਬੱਬੂ ਜੀ, ਬਟਾਲਾ ਕਲੱਬ ਦੇ ਚੇਅਰਪਰਸਨ ਨੇ। ਔਰ ਇਹ ਪੂਰੀ ਸੰਸਥਾ ਜਿਹੜੀ ਹੈ, ਇਹ ਜ਼ਰੂਰੀ ਨਹੀਂ ਬਲੱਡ ਡੋਨੇਸ਼ਨ ਦੇ ਨਾਲ ਹੀ ਹਮੇਸ਼ਾ ਸ- ਅ, ਸੇਵਾ ਕਰਦੇ ਨੇ, ਇਹ ਉੱਦਾਂ ਵੀ ਆਪਣੀ ਜੇਬ ਚੋਂ ਕਿਤੇ ਨਾ ਕਿਤੇ ਉਪਰਾਲੇ ਜਿਹੜੇ ਕਰਦੇ ਰਹਿੰਦੇ ਨੇ। ਔਰ ਸਾਡੇ ਸ਼ਹਿਰ ਦੇ ਬਹੁਤ ਹੀ ਨਾਮੀ ਡਾਕਟਰ ਭਾਗੋਵਾਲੀਆ ਜੀ, ਇਹਨਾਂ ਦਾ ਵੀ ਬਹੁਤ ਵੱਡੇ ਵੱਡੇ ਉਪਰਾਲੇ ਕਰਦੇ ਨੇ। ਦੋ ਦੋ ਕਰੋੜਾਂ ਦੀ ਟੈਸਟਾਂ ਦੀ ਮਸ਼ੀਨਾਂ ਨੇ, ਜਿਹੜੀਆਂ ਦੇ ਟੈਸਟ ਬਾਹਰ ਦੋ ਦੋ ਚਾਰ ਚਾਰ ਹਜ਼ਾਰ ਰੁਪਏ ਦੇ ਹੁੰਦੇ ਆ, ਇਹ ਫ੍ਰੀ ਆਫ ਕਾਸਟ ਟੈਸਟ ਕਰਾਉਂਦੇ ਨੇ ਉਹਨਾਂ ਦੇ। ਮੈਂ ਇਹਨਾਂ ਨੂੰ ਵੀ ਇਸ ਚੀਜ਼ ਦਾ ਐਪਰੀਸ਼ੀਏਟ ਕਰਦਾ ਤੇ ਇਸ ਫਾਊਂਡੇਸ਼ਨ ਨੂੰ ਦੁਬਾਰਾ ਇੱਕ ਵਾਰੀ ਦੁਬਾਰਾ ਨੈਕਸਟ ਟਾਈਮ ਵਾਸਤੇ ਮੇਰੇ ਭਰਾ ਮਨਜੋਤ ਸਿੰਘ ਮੋਤੀ ਨੇ, ਇਸ ਵਾਰਡ ਦੇ ਇੰਚਾਰਜ ਨੇ, ਉਹਨਾਂ ਨੇ ਵੀ ਇਹ ਚੀਜ਼ ਕਹਿ ਦਿੱਤੀ ਹੈ ਕਿ ਨੈਕਸਟ ਟਾਈਮ ਜਦੋਂ ਹੋਣਾ ਵਾ, ਉਹ ਢਾਈ ਸੌ ਪਲੱਸ ਜਿਹੜੇ ਕੈਨਸ ਨੇ ਬਲੱਡ ਡੋਨੇਸ਼ਨ ਦੇ, ਉਹ ਸਾਡੇ ਵੱਲੋਂ ਵੀ ਪੂਰੀ ਸਪੋਰਟ ਹੋਏਗੀ।
ਦੇਖੋ ਜੀ, ਜਿਹੜਾ ਬਲੱਡ ਆ, ਹਰ ਇਨਸਾਨ ਨੂੰ ਡੋਨੇਟ ਕਰਨਾ ਚਾਹੀਦਾ। ਉਹਦਾ ਰੀਜ਼ਨ ਇਹ ਆ, ਬਲੱਡ ਡੋਨੇਟ ਕਰਨਾ ਜਿਹੜਾ ਇੱਕ ਆਪਣੀ ਬਾਡੀ ਵਾਸਤੇ ਬਹੁਤ ਵਧੀਆ ਵਾ। ਉਹ ਦੁਬਾਰਾ ਰੀਫਿਊਲ ਮੈਂ ਕਹਿ ਸਕਦਾ ਵਾ, ਰੀਫਰੈਸ਼ ਬਲੱਡ ਸਾਡਾ ਹੁੰਦਾ। ਬੜੀ ਪ੍ਰੋਬਲਮਸ ਜਿਹੜੀ ਸਾਡੀ ਬਾਡੀ ਦੇ ਵਿੱਚ, ਅਸੀਂ ਕੈਂਸਰਸ ਤੋਂ ਜਿਹੜਾ ਵਾ ਰਿਸਕ ਘਟਦਾ, ਹਾਰਟ ਅਟੈਕ ਦਾ ਰਿਸਕ ਘਟਦਾ। ਹਰ ਬੰਦੇ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਮੈਂ ਨਹੀਂ ਚਾਹੁੰਦਾ ਕਿਸੇ ਦੇ ਪਰਿਵਾਰ 'ਚ ਕੋਈ ਪ੍ਰੋਬਲਮ ਆਵੇ, ਪਰ ਜੇ ਇਹਦੇ ਪ੍ਰੋਬਲਮ ਆ ਜਾਂਦੀ ਹੈ, ਫਿਰ ਉਦੋਂ ਵੀ ਉਹ ਡੋਨੇਸ਼ਨ ਲਈ ਭੱਜਦੇ ਨੇ, ਤੇ ਜਦੋਂ ਇਸੇ ਦਾ ਬਲੱਡ ਸਾਡੇ ਲਈ ਕੰਮ ਆ ਸਕਦਾ ਵਾ, ਤੇ ਫਿਰ ਸਾਡਾ ਇਹ ਫਰਜ਼ ਹੈ, ਸਾਡਾ ਬਲੱਡ ਵੀ ਜਿਹੜਾ ਵਾ ਇਸੇ ਨੂੰ ਡੋਨੇਟ ਕਰਨਾ ਚਾਹੀਦਾ ਵਾ।